ਸਾਧ ਸੰਗਤ ਜੀ, ਦਸਮ ਵਿੱਚ ਆਉਂਦਾ ਹੈ, ਗੌਸ ਪਾਕ ਮੁਸਲਮਾਨਾਂ ਦੇ ਅੰਦਰ ਇੱਕ ਫਕੀਰਾਂ ਦੀ ਸੰਗਿਆ ਹੈ, ਜਿਹਦੇ ਪਾਸ ਇੰਨੀ ਕੁ ਸ਼ਕਤੀ ਹੁੰਦੀ ਹੈ ਤਪ ਕਰਕੇ ਕਿ ਉਹ ਆਪਣੇ ਸਰੀਰ ਦੇ ਅੰਗ ਅੱਡ-ਅੱਡ ਕਰ ਲੈਂਦਾ ਹੈ, ਉਹਨੂੰ ਗੌਸ ਆਖਿਆ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਿੰਨੇ ਜਿੰਨੇ ਵੀ ਕੋਈ ਗੌਸ ਇੰਨੀਆਂ ਸ਼ਕਤੀਆਂ ਵਾਲੇ, ਕਰਾਮਾਤੀਆਂ ਕਰਾਮਾਤਾਂ ਵਾਲੇ ਪੀਰ ਵੀ ਜਿਹੜੇ ਹੋਏ, ਅੰਬੀਆ ਨਾਮ ਪੈਗੰਬਰ ਜਿੰਨੇ ਵੀ ਹੋਏ।
ਮੈਂ ਮੈਂ ਕਰਤ ਜਗਤ ਤੇ ਗਏ।
ਜਿਵੇਂ ਬੱਕਰੀ ਮੈਂ ਮੈਂ ਕਰਦੀ ਆ, ਉਹ ਮੈਂ ਮੈਂ ਕਰਦੇ, ਮੈਂ ਮੈਂ ਆਪਣੇ ਆਪ ਦੀ ਪੂਜਾ ਕਰਾਉਂਦੇ, ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਵੱਡਾ, ਮੈਂ ਮੈਂ ਕਰਦੇ ਚਲੇ ਗਏ ਦੁਨੀਆ ਵਿੱਚੋਂ, ਆਪਣੀ ਮੈਂ ਮੇਰੀ ਨਹੀਂ ਛੱਡ ਸਕੇ।
ਮਹਾਪੁਰਖ ਕਾਹੂ ਨਾ ਪਛਾਨਾ।
ਮਹਾਂਪੁਰਖ ਅਕਾਲ ਪੁਰਖ ਦੀ ਪਛਾਣ ਨਹੀਂ ਕੀਤੀ ਕਿ ਜਿਹਨੇ ਦਾਤਾਂ, ਜਿਹਨੇ ਸ਼ਕਤੀਆਂ ਦਿੱਤੀਆਂ, ਜਿਹਦੇ ਨਾਮ ਵਿੱਚੋਂ ਇਹ ਤਾਕਤਾਂ ਮਿਲੀਆਂ, ਤੁਸੀਂ ਉਹਦੇ ਨਾਲ ਜੁੜੋ, ਉਹਦੀ ਪਛਾਣ ਨਹੀਂ ਕਰਾਈ ਦੁਨੀਆ ਨੂੰ।
ਕਰਮ ਧਰਮ ਕੋ ਕਛੂ ਨ ਜਾਣਾ।
ਵਾਹਿਗੁਰੂ ਪਰਮੇਸ਼ਰ ਦੇ ਧਰਮ ਦੇ ਮਾਰਗ ਤੇ ਜਿਹੜੇ ਸ਼ੁਭ ਕਰਮ ਹਨ ਨਾ, ਆਪਣੀ ਹਉਮੈ ਨੂੰ ਤਿਆਗ ਕੇ ਪਰਮੇਸ਼ਰ ਨਾਲ ਜੁੜਨਾ ਅਤੇ ਜੋੜ ਦੇਣਾ, ਆਪਣੀਆਂ ਸ਼ਕਤੀਆਂ ਦੀ ਵੀ ਹਉਮੈ ਨਾ ਕਰਨੀ ਕਿ ਵਾਹਿਗੁਰੂ ਪਰਮੇਸ਼ਰ। ਸਾਧ ਸੰਗਤ ਜੀ, ਭਾਈ ਮਤੀ ਦਾਸ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਵਿੱਚ ਕਹਿਣ ਲੱਗੇ, ਪ੍ਰੇਤ ਦੀ ਹਵੇਲੀ ਵਿੱਚ ਜਦੋਂ ਗੰਨੇ ਦੇ ਛਿਲਕ ਚੂਪੇ ਨਾ ਮਹਾਰਾਜ ਦੇ ਮੁਖਾਰ ਬਿੰਦ ਤੋਂ ਸਿੱਟੇ ਹੋਏ, ਕਹਿਣ ਲੱਗਾ ਮਹਾਰਾਜ ਤੁਸੀਂ ਇੰਨਾ ਜ਼ਬਰ ਜ਼ੁਲਮ ਕਿਉਂ ਹੰਢਾ ਰਹੇ ਹੋ? ਮੇਰੇ ਵਿੱਚ ਇੰਨੀ ਸ਼ਕਤੀ ਹੈ ਕਿ ਦਿੱਲੀ ਤੇ ਲਾਹੌਰ ਦੀ ਮੈਂ ਇੱਟ ਨਾਲ ਇੱਟ ਖੜਕਾ ਦਿਆਂ, ਆਗਿਆ ਦਿਓ। ਮਹਾਰਾਜ ਕਹਿੰਦੇ ਮਤੀ ਦਾਸਾ ਇਹ ਸ਼ਕਤੀ ਕਿੱਥੋਂ ਪਾਈ ਹੈ? ਕਹਿਣ ਲੱਗਾ ਮਹਾਰਾਜ ਤੁਹਾਡੇ ਜੂਠੇ ਗੰਨੇ ਦੇ ਛਿਲਕ ਚੂਪ ਕੇ ਮੈਨੂੰ ਇਹ ਤਾਕਤ ਤੇ ਬਰਕਤ ਮਿਲੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸਾਰਾ ਗੰਨਾ ਚੂਪਿਆ ਉਹਨਾਂ ਕੋਲੇ ਸ਼ਕਤੀ ਦਾ ਸਮੁੰਦਰ ਹੈ। ਕੋਲੇ ਆ, ਕੋਲੇ ਬੁਲਾ ਕੇ ਭਾਈ ਮਤੀ ਦਾਸ ਦੇ ਸਿਰ ਤੇ ਹੱਥ ਰੱਖਿਆ ਨੌਵੇਂ ਗੁਰਦੇਵ ਜੀ ਨੇ। ਕਹਿੰਦੇ ਹੁਣ ਦੱਸ, ਸਾਰੀ ਸ਼ਕਤੀ ਖਿੱਚ ਲਈ। ਮਹਾਰਾਜ ਕਹਿਣ ਲੱਗੇ ਭਾਈ ਮਤੀ ਦਾਸ ਆਪਣੀਆਂ ਸ਼ਕਤੀਆਂ ਵੀ ਆਪਣੇ ਗੁਰੂ ਦੇ ਚਰਨਾਂ ਵਿੱਚ, ਪਰਮੇਸ਼ਰ ਦੇ ਚਰਨਾਂ ਵਿੱਚ ਭੇਟਾ ਕਰ ਦੇਣੀਆਂ, ਭਾਣੇ ਦੇ ਮਾਰਗ ਤੇ ਚੱਲਣਾ ਇਹੀ ਸਿੱਖੀ ਦਾ ਮਾਰਗ ਹੈ। ਕਦੇ ਆਪਣੀ ਸ਼ਕਤੀ ਦਾ ਦਿਖਾਵਾ ਨਹੀਂ ਕਰਾਉਣਾ, ਨਾ ਕਰਨਾ ਆਪਣੀ ਪੂਜਾ ਪ੍ਰਤਿਸ਼ਠਾ ਵਾਸਤੇ, ਵਾਹਿਗੁਰੂ ਪਰਮੇਸ਼ਰ ਨਾਲ ਜੀਵਾਂ ਨੂੰ, ਸ੍ਰਿਸ਼ਟੀ ਨੂੰ ਜੋੜਨਾ ਹੈ। ਮਹਾਰਾਜ ਕਹਿੰਦੇ ਕਰਮ ਧਰਮ ਦੇ ਰਸਤਿਆਂ ਤੇ ਨਹੀਂ ਚਲਾਇਆ, ਜਿਹੜੇ ਮਾਰਗ, ਜਿਹੜੇ ਧਰਮ ਦੇ ਮਾਰਗ ਤੇ ਚੱਲਣ ਵਾਲੇ ਸ਼ੁਭ ਕਰਮ।